All to news channel ਦੇ ਵਿੱਚ ਤੁਹਾਡਾ ਸਵਾਗਤ। ਅੱਜ ਹੁਸ਼ਿਆਰਪੁਰ ਦੇ ਕਸਬਾ ਗੜਦੀਵਾਲ ਦੇ ਪਿੰਡ ਖਿਆਲਾ ਬੁਲੰਦਾ ਵਿੱਚ ਬੀਤੇ ਦਿਨੀ borewell ਦੇ ਵਿੱਚ ਡਿੱਗਣ ਕਾਰਨ ਮੌਤ ਦੇ ਸ਼ਿਕਾਰ ਹੋਏ ਛੇ ਸਾਲਾਂ ਦੇ ਬੱਚੇ ਰਿਤਿਕ ਰੋਸ਼ਨ ਨੂੰ ਅੱਜ ਅੱਡਾ ਧੂਰੀਆਂ ਦੇ ਵਿੱਚ ਨਮ ਅੱਖਾਂ ਨਾਲ ਅੰਤਿਮ ਵਿਦਾਈ ਦੇ ਦਿੱਤੀ ਗਈ। ਇਸ ਮੌਕੇ ਤੇ ਮ੍ਰਿਤਕ ਦੇ ਪਿਤਾ ਜੋਗਿੰਦਰ ਤੇ ਮਾਤਾ ਬਿਮਲਾ ਨੂੰ ਹਲਕਾ ਟਾਂਡਾ ਦੇ ਵਿਧਾਇਕ ਜਸਵੀਰ ਰਾਜਾ, ਬਾਬਾ ਦੀਪ ਸਿੰਘ ਸੇਵਾ ਦਲ ਦੇ ਪ੍ਰਧਾਨ ਮਨਜੋਤ ਸਿੰਘ ਤਲਵੰਡੀ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵੱਲੋਂ ਭਾਈ ਦਵਿੰਦਰ ਸਿੰਘ ਮਨੂਕਾ ਸਮੇਤ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਅਤੇ ਲੋਕਾਂ ਨੇ ਪਰਿਵਾਰ ਨੂੰ ਦਿਲਾਸਾ ਦਿੱਤਾ ਤੇ ਬੱਚੇ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਸ ਮੌਕੇ ਤੇ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਵੱਲੋਂ ਸਰਕਾਰ ਵੱਲੋਂ ਐਲਾਨੀ ਗਈ ਦੋ ਲੱਖ ਦੀ ਰਾਸ਼ੀ ਦਾ ਚੈੱਕ ਵੀ ਪਰਿਵਾਰ ਨੂੰ ਸੌਂਪਿਆ ਗਿਆ ਅਤੇ ਵਿਧਾਇਕ ਨੇ ਕਿਹਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਸਰਕਾਰ ਇਸ ਪਰਿਵਾਰ ਨਾਲ ਖੜੀ ਹੈ। ਆਓ ਦੇਖਦੇ ਹਾਂ ਭਾਵੁਕ ਕਰਨ ਵਾਲੀਆਂ ਲਾਈਵ ਤਸਵੀਰਾਂ।
ਉਹਦੀ ਭਾਵਨਾ ਨੂੰ ਸਮਝੋ।
तुम्हारी न कभी न भूलूंगी, तुमने बहुत एहसान मुझ पे कर दिए। सभी पिंड वालों ने मेरी मदद लगाई है रे, ना मैं जाला ना ही अपने वीर को निकाल लेती लाल को। आ, आ,
ਬਾਅਦ ਚ ਆਏ,
ਗੱਡੀ 'ਚ ਮੈਂ
ਬਾਅਦ ਚ ਛੱਡਿਓ।
ਜਿਸ ਦਿਨ ਇਹ ਖਬਰ ਫੈਲੀ ਸੀ, ਸਾਡੇ ਮਤਲਬ ਇੱਕ ਕਦੀ ਵੀ ਇਹੋ ਜਿਹੀ ਸੁਣੀ ਘਟਨਾ ਜਾਂ ਅੱਖੀਂ ਦੇਖੀ ਪਹਿਲੀ ਵਾਰੀ ਸਾਡੇ ਨਾਲ ਹੋਇਆ। ਸਾਡਾ ਇਲਾਕਾ ਕਿ ਜਿਹਦਾ ਜਿਹਨੇ ਖਬਰ ਸੁਣੀ, ਉੱਥੇ ਘਟਨਾ ਸਥਲ 'ਤੇ ਪਹੁੰਚ ਗਿਆ। ਸਾਡੀ ਟੀਮ ਸਭ ਤੋਂ ਪਹਿਲਾਂ ਪਹੁੰਚੀ ਉੱਥੇ। ਚਲੋ ਜੋ ਸਾਡੇ ਕੋਲ ਹੋ ਸਕਦਾ ਸੀ, ਅਸੀਂ ਪਹਿਲਾਂ ਪ੍ਰੋਪਰ ਉਹ ਚੀਜ਼ਾਂ ਕੀਤੀਆਂ, ਜਿਵੇਂ ਪਤਾ ਹੀ ਹੈ ਸਾਰਿਆਂ ਨੂੰ, ਪਹਿਲਾਂ ਦੱਸ ਹੀ ਦਿੱਤਾ। ਇੱਥੋਂ ਤੱਕ ਲੰਗਰ ਮੇਰੇ ਨਾਲ ਮੇਰਾ ਵੱਡਾ ਭਰਾ ਦਵਿੰਦਰ ਸਿੰਘ ਮੂਨਕ ਪਾਣੀ ਕੀ ਲੰਗਰ ਏ ਟੂ ਜ਼ੈਡ ਸਮਾਨ ਲੈ ਕੇ, ਜਿੱਦਾਂ ਵੀ ਹੋਰ ਸੰਸਥਾਵਾਂ ਵੀ ਸਾਰੀਆਂ ਨੇ ਪਹੁੰਚਿਆ। ਪਰ ਅਸੀਂ ਇੰਨਾ ਮੁਸ਼ੱਕਤ ਕਰਨ ਤੋਂ ਬਾਅਦ, ਇੰਨੀ ਜੱਦੋ ਜਹਿਦ ਦੇ ਨਾਲ ਸਾਡਾ ਸਾਰਾ ਇਲਾਕਾ ਤੇ ਸਾਡੀ ਸਾਰੀ ਜਥੇਬੰਦੀ ਬਾਬਾ ਦੀਪ ਸਿੰਘ ਸੇਵਾ ਦਲ, ਸਰਬੱਤ ਦਾ ਭਲਾ ਸੁਸਾਇਟੀ, ਅਸੀਂ ਸਾਰੇ ਉਹਦੇ ਪਰਿਵਾਰ ਦੇ ਨਾਲ ਆ। ਤੇ ਹੁਣ ਜਿਹੜੀਆਂ ਅੰਤਿਮ ਰਸਮਾਂ ਰਿਤਿਕ ਦੀਆਂ ਹੋ ਚੁੱਕੀਆਂ। ਬਾਕੀ ਜੋ ਵੀ ਉਹਦੀ ਜਦੋਂ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਜਿਹੜਾ ਆਪਾਂ ਉਹਦਾ ਭੋਗ ਜਿਹੜਾ ਉਹ ਵੀ ਪਿੰਡ ਖਿਆਲਾ ਦੇ ਵਿੱਚ ਜਿਹੜਾ ਇਕੱਤੀ ਤਰੀਕ ਨੂੰ ਬਣਦੀ, ਉੱਦਣ ਅਸੀਂ ਪਾਵਾਂਗੇ।
ਬਾਈ ਜੇ ਸਰਕਾਰਾਂ ਦਾ ਫੇਲੀਅਰ ਕਿਹਾ ਜਾ ਸਕਦਾ, ਪ੍ਰਸ਼ਾਸਨ ਦਾ ਵੀ, ਅੱਜ ਤੱਕ ਇੰਨੀਆਂ ਜਿਹੜੀਆਂ ਮਿਸਹੈਪਨਿੰਗਾਂ ਹੋ ਚੁੱਕੀਆਂ, ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਨਹੀਂ ਹੋਣੀਆਂ ਚਾਹੀਦੀਆਂ, ਪਰ ਫਿਰ ਵੀ ਪ੍ਰਬੰਧ ਆ ਜਿਹੜੇ ਹੋਣੇ ਚਾਹੀਦੇ ਆ ਮੁਕੰਮਲ। ਲੱਗਦਾ ਨਾ ਕਿਤੇ ਜੇ ਹੁੰਦੇ ਪ੍ਰਬੰਧ ਜਾਂ ਰਿਤਿਕ ਬਚ ਸਕਦਾ ਸੀ।
ਬਿਲਕੁਲ, ਹਾਂ ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜੇ ਕਿਤੇ ਦੋ ਘੰਟੇ ਦੇ ਵਿੱਚ ਵਿੱਚ ਪ੍ਰਸ਼ਾਸਨ ਪੂਰੀ ਆਪਣੀ ਹਰਕਤ 'ਚ ਆ ਜਾਂਦਾ, ਪੂਰਾ ਕੋਈ ਇਹੋ ਜਿਹਾ ਪ੍ਰਬੰਧ ਹੋਵੇ ਜਿਹੜਾ ਕਹਿੰਦੇ, ਪਰ ਜਿੰਨੇ ਕੁ ਪ੍ਰਸ਼ਾਸਨ ਉਹ ਵੀ ਮੂੰਹ ਵੱਲ ਹੀ ਦੇਖਦੇ ਸੀ ਵੀ ਬਣ- ਅਹ ਕਰੀਏ ਕੀ। ਮਤਲਬ ਇੰਨਾ ਕੁ ਇੰਨੀਆਂ ਘਟਨਾਵਾਂ ਹੋਣ ਤੋਂ ਬਾਅਦ ਵੀ ਪੰਜਾਬ ਲੈਵਲ 'ਤੇ ਕੋਈ ਇਹੋ ਜਿਹੀ ਬਣ ਜਾਏ ਵੀ ਜਿੱਥੇ ਕਿਤੇ ਕੋਈ ਘਟਨਾ ਸੁਣੇ, ਉਹਦੇ ਮਿੰਟ ਟੂ ਮਿੰਟ ਜਾ ਕੇ ਪਹਿਲਾਂ ਪਹੁੰਚ ਜਾਏ ਟੀਮ ਉੱਥੇ, ਉਹ ਬੰਦਾ ਪਹੁੰਚ ਕੇ ਜਿਹੜਾ ਉਹਨੂੰ ਰੈਸਕਿਊ ਕੀਤਾ ਜਾਵੇ। ਪਰ ਕੋਈ ਇਹੋ ਜਿਹਾ ਪ੍ਰਬੰਧ ਹੀ ਨਹੀਂ ਹੈਗਾ। ਸਾਨੂੰ ਆਉਣ ਨੂੰ ਦੇਖੋ ਕਦੋਂ ਨੂੰ ਟਾਈਮ ਲੱਗਾ। ਸਾਡਾ ਸੰਗਰੂਰ ਵਾਲੇ ਮੁੰਡੇ ਨਾਲ ਗੁਰਿੰਦਰ ਨਾਲ ਗੱਲ ਹੋਈ, ਉਹ ਵਿਚਾਰਾ ਕਦੋਂ ਦਾ ਤੁਰਿਆ ਇੱਥੋਂ ਤੱਕ ਕਿ ਮੂਹਰੇ ਪਾਇਲਟ ਜਿਪਸੀ ਲੱਗੀ ਹੁੰਦੀ ਉਹਨਾਂ ਨੂੰ, ਕੋਈ ਪ੍ਰਬੰਧ ਹੀ ਲਿਆਉਣ ਦਾ ਹੋ ਜਾਂਦਾ। ਜੇ ਕੋਈ ਆਪਾਂ ਬੱਚੇ ਦੀ ਜਾਨ ਬਚਾਉਣੀ ਆ ਤਾਂ ਕੋਈ ਇਹੋ ਜਿਹਾ ਹਵਾਈ ਤਰੀਕੇ ਦੇ ਨਾਲ ਉੱਥੋਂ ਬੱਚੇ ਨੂੰ, ਜੇ ਬੱਚੇ ਦੀ ਜਾਨ ਬਚਾਉਣੀ, ਉਹਨੂੰ ਕਿਉਂ ਨਹੀਂ ਘਰੋਂ ਚੱਕ ਕੇ ਲਿਆ ਕੇ ਜਾਂਦਾ? ਕੀ ਨਹੀਂ ਕਰ ਸਕਦੀਆਂ ਸਰਕਾਰਾਂ? ਸਭ ਕੁਝ ਕਰ ਸਕਦੀਆਂ। ਬਾਹਰਲੇ ਮੁਲਕਾਂ ਦੇ ਵਿੱਚ ਕਿਉਂ ਸਾਡੇ ਬੱਚੇ ਦੌੜਦੇ? ਉੱਥੇ ਉੱਥੇ ਇੱਕ ਕਾਨੂੰਨ ਆ, ਇੱਕ ਬੰਦੇ ਦੀ ਜਾਨ ਦੀ ਕਦਰ ਆ, ਬੱਚੇ ਦੀ ਜਾਨ ਦੀ ਕਦਰ ਆ, ਤੇ ਉਹਨੇ ਦਿਨ ਰਾਤ ਇੱਕ ਬਾਹਰਲੀਆਂ ਕੰਟਰੀਆਂ 'ਚ ਹੁੰਦਾ ਤਾਂ ਉਹਨੂੰ ਸਾਰਾ ਕੁਛ ਹੀ ਕਰ ਦੇਣਾ। ਪਰ ਇੱਥੇ ਤੁਹਾਨੂੰ ਪਤਾ ਹੀ ਅੱਠ ਨੌ ਘੰਟੇ ਜੱਦੋ-ਜਹਿਦ ਕਰਨ ਤੋਂ ਬਾਅਦ ਸਾਡੇ ਪੱਲੇ ਨਿਰਾਸ਼ਾ ਮਿਲੀ।
ਉਹੀ ਗੱਲ ਹੈ ਕਿ ਜਿਹੜੇ ਬਾਈ ਜੀ ਸੰਗਰੂਰ ਤੋਂ ਆਏ ਸੀਗੇ, ਸਰਕਾਰ ਉਹਨਾਂ ਨੂੰ ਆਪਣੇ ਪੱਧਰ ਤੇ ਤਨਖਾਹ ਤੇ ਵੀ ਰੱਖ ਸਕਦੀ ਹੈ, ਸੈਲਰੀ ਬੇਸ ਤੇ ਵੀ ਰੱਖ ਸਕਦੀ ਹੈ, ਤੇ ਫਿਰ ਗੱਲ ਹੋਰ ਵੀ ਅਰਬਾਂ ਰੁਪਏ ਜਿਹੜੇ ਇਸ਼ਤਿਹਾਰਾਂ ਦੇ ਫੂਕ ਤੇ ਆ ਅਖਬਾਰਾਂ ਚੱਲਣ ਦਿੰਦੇ ਜਦੋਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਉਹਨੂੰ ਕੀ ਨਹੀਂ ਕਰ ਸਕਦੇ? ਉਹਨੂੰ ਰੱਖਿਆ ਹੋਵੇ, ਉਹਨੂੰ ਕੀ ਤਨਖਾਹ ਦਿੱਤੀ ਹੋਵੇ ਉਹਨੂੰ ਵਿਚਾਰੇ ਨੂੰ, ਪਰ ਖਤਮ ਹੋ ਜਾਂਦਾ।
ਠੀਕ ਹੈ।